ਜੇਹੜਾ ਕਹਿੰਦੇ ਨੇ ਕਿ ਆਪਣੀ ਮਾਂ ਬੋਲੀ ਤੋਂ ਟੁੱਟ ਗਿਆ, ਆਪਣੇ ਧਰਮ ਤੋਂ ਟੁੱਟ ਗਿਆ, ਉਹਦੀ ਹੋਂਦ ਨਹੀਂ ਰਹਿੰਦੀ।
ਬਿਲਕੁਲ ਜੀ।
7102 ਬੋਲੀਆਂ ਨੇ
ਸੰਸਾਰ 'ਚ,
ਜਿਹੜੇ ਲਿਖਣ ਪੜ੍ਹਨ 'ਚ ਆਉਂਦਾ ਹੈ ਜੀ, ਸੰਸਾਰ ਦੇ ਵਿੱਚ।
ਠੀਕ ਹੈ ਜੀ।
ਉਹਨਾਂ ਦੇ ਵਿੱਚੋਂ ਜਦੋਂ ਅਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਨੇ ਆਂ ਤੇ ਉਹਦਾ 10ਵਾਂ ਨੰਬਰ ਆਉਂਦਾ।
ਠੀਕ ਹੈ ਜੀ।
ਸਾਨੂੰ ਫਖਰ ਮਹਿਸੂਸ ਹੋਣਾ ਚਾਹੀਦਾ।
ਪਹਿਲੇ ਨੰਬਰਾਂ ਦੇ ਵਿੱਚ ਅਸੀਂ ਆਉਂਦੇ ਆਂ।
ਆਉਂਦੇ ਆਂ ਜੀ। ਤਾਂ ਅਫਸੋਸ ਇਹ ਹੁੰਦਾ ਕਿ ਪੰਜਾਬ ਬੋਲੀ ਨਾਲ, ਮਾਂ ਬੋਲੀ ਨਾਲ ਕੋਈ ਬੇਗਾਨੇ ਕੋਈ ਇੰਨਾ ਤਸ਼ੱਦਦ ਨਹੀਂ ਕਰ ਰਹੇ ਜਿੰਨੇ ਆਪਣੇ ਕਰ ਰਹੇ ਨੇ।
ਬਿਲਕੁਲ ਸੱਚਾਈ।
ਅਸੀਂ ਪੰਜਾਬੀ ਨੂੰ ਜਿੰਨਾ ਸਮਝਦੇ ਆਂ, ਪਿਆਰ ਕਰਦੇ ਆਂ, ਇੰਨਾ ਇਹਦੇ ਪ੍ਰਤੀ ਸੁਹਿਰਦਤਾ ਦੇ ਨਾਲ ਸੰਜੀਦਾ ਨਹੀਂ।
ਸੰਜੀਦਾ ਨਹੀਂ। ਜਿੰਨਾ ਅਸੀਂ ਗੱਲੀਂ ਬਾਤੀਂ ਕਰਦੇ ਆਂ ਨਾ, ਅਸੀਂ ਪੰਜਾਬੀ ਆਂ, ਸਾਨੂੰ ਪੰਜਾਬੀ ਹੋਣ ਤੇ ਮਾਣ ਆ, ਇਹ ਆ, ਉਹ ਆ, ਸੋਸ਼ਲ ਮੀਡੀਆ ਤੇ ਜੀ।
ਡਾਇਲਾਗ ਡਿਲੀਵਰੀ ਹੈਗੀ ਹੈ ਇਹ ਚੰਗੀਆਂ ਲੱਛੇਦਾਰ ਗੱਲਾਂ ਕਰਕੇ ਇਹ ਕਹਿਣਾ ਵੀ ਮੈਂ ਪੰਜਾਬੀ ਨੂੰ ਬੜਾ ਪਿਆਰ ਕਰਨਾ, ਪਰ ਪੰਜਾਬੀ ਦੀ ਜਿੱਥੋਂ ਗੱਲ ਆਉਂਦੀ ਹੈ,
ਉਹਨਾਂ ਗੱਲਾਂ ਤੇ ਪਹਿਰਾ ਨਾ ਦੇਣਾ,
ਹਾਂ, ਉਹ ਫਿਰ ਡਬਲ ਦੋ ਧਾਰੀ ਤਲਵਾਰ ਹੋ ਜਾਂਦੀ ਹੈ।
ਨਿਘਾਰ ਵੱਲ ਜਾਣ ਨਿਘਾਰ ਵੱਲ ਜਾਣ ਦੇ ਸੰਕੇਤ ਨੇ।
ਉਹਨਾਂ ਤੋਂ ਜ਼ਿਆਦਾ ਖਤਰਾ ਹੁੰਦਾ ਹੈ। ਹਾਂ, ਜੇ ਅਸੀਂ ਪੰਜਾਬੀ ਚੰਗਾ ਲਿਖਣ ਵਾਲੇ ਨੂੰ ਸਨਮਾਨ ਨਹੀਂ ਕਰਦੇ, ਸਤਿਕਾਰ ਨਹੀਂ ਕਰਦੇ, ਜਿੰਨਾ ਅਸੀਂ ਮਾੜੇ ਗੀਤ ਲਿਖਣ ਵਾਲੇ ਨੂੰ ਕਰਦੇ ਆਂ, ਉਹਨੂੰ ਅਸੀਂ ਬਹੁਤ ਜ਼ਿਆਦਾ ਉਭਾਰਦੇ ਆਂ ਤੇ ਉਹਨੂੰ ਸੁਪਰਸਟਾਰ ਕਹਿੰਦੇ ਆਂ, ਕਦੀ ਕੁਛ ਕਹਿੰਦੇ ਆਂ, ਕਿੱਦਾਂ ਦੇ ਰੁਤਬੇ ਦਿੰਦੇ ਆਂ।
ਜੀ, ਜੀ, ਬਿਲਕੁਲ ਜੀ।
ਚੰਗਾ ਲਿਖਣ ਵਾਲਾ ਵਿਚਾਰਾ ਉਡੀਕਦਾ ਹੀ ਰਹਿ ਜਾਂਦਾ ਵੀ ਮੈਨੂੰ ਵੀ ਕੋਈ ਬੁਲਾਵਾ ਆਏਗਾ, ਸੋ ਪਹਿਲੇ ਜਿਹੜੇ ਗੀਤਕਾਰ ਸੀ, ਪੁਰਾਣੇ ਗੀਤਕਾਰ ਨੰਦ ਲਾਲ ਨੂਰਪੁਰੀ ਜੀ, ਹਸਨਪੁਰੀ ਜੀ, ਸਾਜਨ ਰਾਏਕੋਟੀ ਜੀ, ਅਸੀਂ ਉਹਨਾਂ ਨੂੰ ਸੁਣਿਆ, ਬਾਹੂ ਸਿੰਘ ਮਾਨ, ਦੇਵ ਤਰੀਕਿਆਂ ਵਾਲਾ।
ਪਹੁੰਚ ਬਣਾਏਗਾ, ਮਿਲੂਗਾ ਮੈਨੂੰ ਆ ਕੇ। ਜੀ, ਵਾਹ। ਜੀ।
ਇਹ ਐਸੇ ਗੀਤਕਾਰ ਨੇ ਜਿਹੜੇ ਜਦ ਤੱਕ ਸ੍ਰਿਸ਼ਟੀ ਰਹੇਗੀ, ਦੁਨੀਆ ਰਹੇਗੀ, ਇਹਨਾਂ ਨੂੰ ਯਾਦ ਕੀਤਾ ਜਾਏਗਾ।
ਗੀਤ ਉਹਨਾਂ ਦੇ ਚੱਲਦੇ ਰਹਿਣਗੇ।
ਅਸੀਂ ਉਹਨਾਂ ਨੂੰ ਦੇਖ ਕੇ ਲਿਖਣਾ ਸ਼ੁਰੂ ਕੀਤਾ।
ਵਾਹ ਜੀ ਵਾਹ।
ਉਹਨਾਂ ਦੇ ਨਾਂ ਸੁਣ ਕੇ ਲਿਖਣਾ ਸ਼ੁਰੂ ਕੀਤਾ।
ਜੀ।
ਸੋ ਮੈਂ ਕਹਾਂਗਾ ਕਿ ਉਹਦੇ 'ਚ ਤੇ ਹੁਣ ਦੇ ਸਮੇਂ 'ਚ ਕਾਫੀ ਗੈਪ ਵੱਡਾ ਆ ਗਿਆ।
ਠੀਕ ਹੈ ਜੀ।
ਹੁਣ ਕਈ ਗੀਤਾਂ ਦੀ ਤਾਂ ਪਛਾਣ ਹੀ ਨਹੀਂ ਹੁੰਦੀ ਵੀ ਇਹ ਕੀ ਗੀਤ ਹੈ।
ਕੀ ਸ਼ਬਦ?
ਮਿਊਜ਼ਿਕ ਹੀ ਨਜ਼ਰ ਆਉਂਦਾ ਹੈ, ਢੋਲ ਹੀ ਨਜ਼ਰ ਆਉਂਦਾ ਹੈ, ਜਾਂ ਵੀਡੀਓ 'ਚ ਗੰਨਾਂ ਨਜ਼ਰ ਆਉਂਦੀ ਹੈ, ਜਾਂ ਵਲਗੈਰਿਟੀ ਜਿਹੀ ਹੋਰ ਤਰ੍ਹਾਂ ਦੀ ਨਜ਼ਰ ਆਉਂਦੀ ਹੈ।
ਗੰਨਾਂ ਤੁਹਾਡੇ ਖਿਆਲਾਤ ਨਾਲ ਇਹ ਹਥਿਆਰਾਂ ਦਾ ਕੋਈ ਕੰਮ ਨਹੀਂ ਕੀਤਾ?
ਦੇਖੋ, ਤੁਸੀਂ ਜਾਣਦੇ ਹੋ ਕਿ ਗੀਤ ਸੰਗੀਤ ਦਾ ਸਾਡੇ ਜੀਵਨ ਤੇ ਬਹੁਤ ਗਹਿਰਾ ਅਸਰ ਹੁੰਦਾ ਹੈ।
ਜੀ।
ਬਹੁਤ ਵੱਡਾ ਅਸਰ ਹੁੰਦਾ ਹੈ। ਜਿਵੇਂ ਦੇ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਜਿਹੜੀ ਭਾਸ਼ਾ 'ਚ ਅਸੀਂ ਗੱਲ ਕਰਦੇ ਹਾਂ, ਜਿਸ ਤਰੀਕੇ ਦੀ ਅਸੀਂ ਲੈਂਗੁਏਜ ਯੂਜ਼ ਕਰਦੇ ਹਾਂ, ਉਹਦਾ ਅਸਰ ਸਾਡੇ ਦਿਮਾਗ ਤੇ, ਸਾਡੇ ਬਚਪਨ 'ਚ, ਸਾਡੇ ਪਿਆਰ 'ਚ, ਸਾਡੇ ਪਰਿਵਾਰ 'ਚ, ਸਾਰੇ 'ਚ ਹੁੰਦਾ ਹੈ।
ਸਾਨੂੰ ਦੇਖਣ ਨੂੰ ਮਿਲਦਾ ਜੀ।
ਸੋ ਉਹ ਜੇ ਅਸੀਂ ਅੱਛਾ ਸੁਣਾਂਗੇ, ਚੰਗਾ ਸੁਣਾਂਗੇ ਤੇ ਚੰਗਾ ਅਸਰ ਹੋਏਗਾ।
ਚੰਗੇ ਵਿਚਾਰ ਆਉਣਗੇ।
ਜੇ ਮਾੜੇ ਬੰਦਿਆਂ ਨਾਲ ਸੰਪਰਕ ਹੋਏਗਾ, ਮਾੜੇ ਗੀਤ ਸੰਗੀਤ ਨੂੰ ਸੁਣਾਂਗੇ, ਮਾੜਾ ਸੱਭਿਆਚਾਰ 'ਚ ਰਵਾਂਗੇ, ਤੇ ਸਾਡੇ ਤੇ ਮਾੜਾ ਅਸਰ ਹੋਏਗਾ। ਸੋ ਹੁਣ ਜਿਹੜਾ ਫਰਕ ਹੈ, ਇਹ ਵੈਸਟਰਨ ਟੱਚ ਨੂੰ ਲੈ ਕੇ ਜਾਂ ਆਪਣੇ ਆਪ ਨੂੰ ਹਾਈਲਾਈਟ ਹੋਣ ਦੇ ਲਈ ਜਲਦੀ ਤੋਂ ਜਲਦੀ ਵੀ ਮੈਂ ਸੁਪਰਸਟਾਰ ਬਣ ਜਾਂ, ਜੀ। ਹਾਈਲਾਈਟ ਹੋਣ ਦੇ ਲਈ ਉਹ ਜਿਹੜਾ ਵੀ ਹਥਿਆਰ ਅਪਣਾਇਆ ਜਾਵੇ, ਉਹ ਅਪਣਾ ਲੈਂਦੇ ਨੇ। ਕਈ ਤੇ ਅੱਖਰ ਹੁੰਦੇ ਹੀ ਨਹੀਂ ਵੀ ਇਹਦਾ ਕਾਫੀਆ ਵੀ ਨਹੀਂ ਹੁੰਦਾ।
ਰਾਤੋਂ ਰਾਤ ਸਟਾਰ ਬਣਨ ਦੇ ਚੱਕਰ 'ਚ। ਇਹ ਪਰ ਕੁਝ ਇੱਕ ਗੀਤਕਾਰ ਜਾਂ ਗਾਇਕ ਇਹ ਕਹਿੰਦੇ ਵੀ ਇਹ ਗੀਤਾਂ ਦਾ ਕਿਹੜਾ ਅਸਰ ਹੁੰਦਾ ਕਿਸੇ ਪੀੜ੍ਹੀ ਤੇ ਜਾਂ ਬੱਚਿਆਂ ਤੇ?
ਨਹੀਂ, ਨਹੀਂ, ਗੀਤ ਸੰਗੀਤ ਦਾ ਸਾਡੇ ਜੀਵਨ ਤੇ ਬਹੁਤ ਗਹਿਰਾ ਅਸਰ ਹੁੰਦਾ ਹੈ।
ਜੀ, ਠੀਕ ਹੈ।
ਤੁਸੀਂ ਜੇ ਛੋਟੇ ਪੱਧਰ ਦਾ ਗੀਤ ਲਿਖਿਆ ਹੈ, ਜੀ, ਤਾਂ ਛੇਤੀ ਭੁੱਲ ਜਾਂਦਾ, ਕੋਈ ਸ਼ੱਕ ਨਹੀਂ।
ਬਿਲਕੁਲ।
ਪਰ ਤੁਸੀਂ ਜਾਣਦੇ ਹੋ ਵੀ ਇੱਕ ਆਦਮੀ ਬਾਜ਼ਾਰ ਦੇ ਵਿੱਚੋਂ ਲੰਘ ਜਾਏ, ਰੋਜ਼ ਉਹ ਪਾਠ ਕਰਦਾ ਜਾਵੇ, ਉਹਦਾ ਪਤਾ ਨਹੀਂ ਲੱਗਦਾ, ਜੀ, ਵੀ ਇਹ ਪਾਠ ਕਰਦਾ ਜਾ ਰਿਹਾ।
ਹਾਂਜੀ।
ਤੇ ਜਦੋਂ ਉਹਦੀ ਚਰਚਾ ਹੁੰਦੀ ਹੈ ਤੇ ਸ਼ਾਇਦ ਸਾਲ 2 ਸਾਲ ਗੁਜ਼ਰ ਜਾਣ।
ਬਿਲਕੁਲ।
ਪਰ ਇੱਕ ਬੰਦਾ ਹੁਣੇ ਹੀ ਗਲੀ ਚੋਂ ਜਾਂਦਾ, ਇੱਕ ਗਾਲ ਕੱਢ ਦੇ, ਤੁਹਾਡਾ ਸਾਰਿਆਂ ਦਾ ਧਿਆਨ ਉੱਧਰ ਹੋ ਜਾਊਗਾ।
ਹਾਂ, ਖਿੱਚ ਦਾ ਕੇਂਦਰ ਬਣ ਜਾਊਗਾ।
ਮਾੜੇ ਗੀਤ ਦਾ ਆਹ ਅਸਰ ਹੈ।
ਠੀਕ ਹੈ ਜੀ।
1 ਮਿੰਟ 'ਚ ਬੰਦੇ ਦਾ ਧਿਆਨ ਖਿੱਚਦਾ ਹੈ।
ਠੀਕ ਹੈ।
ਤੋ ਇਸ ਚੀਜ਼ ਨੂੰ ਭੁਨਾਉਣ ਦੇ ਲਈ, ਹਾਈਲਾਈਟ ਹੋਣ ਦੇ ਲਈ, ਰਾਤੋਂ ਰਾਤ ਸਟਾਰ ਬਣਨ ਦੀ ਚਾਹਤ ਨਾਲ, ਜੀ, ਕਈ ਗਲਤ ਕੰਮ ਵੀ ਹੋ ਜਾਂਦੇ ਨੇ ਜਿਹੜੇ ਨਹੀਂ ਹੋਣੇ ਚਾਹੀਦੇ, ਕਿਉਂਕਿ ਸਾਡੇ ਘਰਾਂ ਦੇ ਵਿੱਚ ਵੀ ਧੀਆਂ ਭੈਣਾਂ ਨੇ।
ਬਿਲਕੁਲ ਜੀ।
ਅਸੀਂ ਇੱਕ ਪਰਿਵਾਰਾਂ ਵਾਲੇ ਲੋਕ ਹਾਂ। ਜੀ। ਫਿਰ ਪੰਜਾਬੀ ਸੱਭਿਆਚਾਰ ਇੰਨਾ ਅਮੀਰ ਸੱਭਿਆਚਾਰ ਹੈ।
ਜੀ।
ਇਹ ਸਾਡੇ ਬਜ਼ੁਰਗਾਂ ਨੇ ਜੋ ਸਾਨੂੰ ਦੱਸਿਆ ਹੈ, ਜੋ ਅਸੀਂ ਉਹਨਾਂ ਦੇ ਵਿੱਚ ਵਿਚਰੇ ਹਾਂ, ਉਹ ਚੀਜ਼ਾਂ ਸਾਡੇ ਚੋਂ ਜਦੋਂ ਖਤਮ ਹੋ ਗਈਆਂ ਤੇ ਸਾਡੀ ਮਾਂ ਬੋਲੀ ਕਿੱਥੇ ਖੜ੍ਹੀ ਹੈ ਫਿਰ? ਸੋ ਸਾਡੇ ਆਪਣਿਆਂ ਤੋਂ ਸਾਨੂੰ ਜ਼ਿਆਦਾ ਖ਼ਤਰਾ ਹੈ। ਜਿਹੜੇ ਸਾਡੇ ਪੰਜਾਬੀ ਸਿੰਗਰ ਨੇ, ਪੰਜਾਬੀ ਰਾਈਟਰ ਨੇ, ਉਹਨਾਂ ਨੂੰ ਜ਼ਿਆਦਾ ਮਤਲਬ ਕਿ ਇਹ ਤੇ ਪਹਿਰਾ ਦੇਣ ਦੀ ਲੋੜ ਹੈ।